ਨਸ਼ਿਆਂ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ।
ਜੇਕਰ ਇਹ ਝੂਠੀ ਸਹੁੰ ਖਾ ਕੇ ਚੱਲੇ ਨਾ, ਇਹਨਾਂ ਨੂੰ ਪਾਪ ਵੀ ਲੱਗੂਗਾ, ਕਿਉਂਕਿ ਪੰਜ ਮੁੰਡੇ ਆ ਜਿਹੜੇ 15-15, 20-20 ਦਿਨ ਦੀ ਵਿੱਥੀ ਤੇ ਪੰਜ ਮੁੰਡੇ ਪਿੰਡ ਝੱਖੜ ਵਾਲੇ ਦੇ ਨਸ਼ੇ ਦੇ ਕਾਰਨ ਚਿੱਟੇ ਦੇ ਹਾਲਾਤਾਂ ਵਿੱਚ ਮਰ ਚੁੱਕੇ ਆ।
ਐਵੇਂ ਸਹੁੰਆਂ ਪਾਉਣ ਦਾ ਕੀ ਫਾਇਦਾ?
ਸ਼ਰਮ ਦਾ ਲਪੇਟਾ ਚੜਿਆ ਹੋਇਆ, ਬਹੁਤ ਦੁਖੀ ਆ। ਕੌਣ ਕਹਿੰਦਾ ਕਿ ਨਸ਼ਾ ਖਤਮ ਹੋਇਆ?
ਕਿ ਲੋਕ ਕਹਿੰਦੇ ਆ ਨਸ਼ਾ ਵਿਕ ਰਿਹਾ।
ਦੇਖ ਲਿਆ ਤੁਸੀਂ, ਇਹ ਸਭ ਕੁਛ ਬਸ ਇੱਕ ਫਾਰਮੈਲਿਟੀ ਪੂਰੀ ਹੋ ਰਹੀ ਹੈ ਜੀ। ਸਭ ਝੂਠੀ ਸਹੁੰ ਆ। ਪੰਜ ਮੁੰਡੇ ਸਾਡੇ ਝੱਖੜ ਵਾਲੇ ਚ ਸਰਪੰਚ ਕਹਿ ਦੇਵੇ ਨਹੀਂ ਮਰੇ। ਜੈਤੋ ਤੋਂ ਆ ਕੇ ਦਲ ਸਿੰਘ ਵਾਲਾ, ਦਲ ਸਿੰਘ ਵਾਲੇ ਤੋਂ ਸਾਡੇ ਪਿੰਡ, ਇਹ ਦੋ ਪਿੰਡ ਨਸ਼ਿਆਂ ਦੇ ਗੜ੍ਹ ਆ।
ਇਹ ਇਕੱਲੇ ਨਾ ਕੰਧਾਂ ਤੇ ਫਲੈਕਸਾਂ ਲਾਉਣ ਨਾਲ ਨਹੀਂ ਰੋਕਿਆ ਜਾਣਾ। ਹੁਣ ਤਾਂ ਮਜੀਠੀਆ ਵੀ ਹੈ ਨਹੀਂਗਾ ਜੀ। ਬੀਬੀ ਅਮਨਦੀਪ ਕੌਰ ਹੈ, ਉਹ ਤੇ ਕਿਉਂ ਨਹੀਂ ਕਾਰਵਾਈ ਹੋਈ?
ਉਲਟਾ ਸਾਡੇ ਤੇ ਪਰਚੇ ਕਰਨਗੇ, ਸਾਡੇ ਬੱਚਿਆਂ ਨੂੰ ਫ੍ਰੀ ਨਸ਼ਾ ਦੇਣਗੇ ਕਿ ਇਹ ਜਿਹੜੀ ਜ਼ਿਆਦਾ ਬੋਲਦੀ ਨਾ, ਇਹਦੇ ਮੁੰਡੇ ਨੂੰ ਲਾਓ ਨਸ਼ੇ ਤੇ।
ਨਸ਼ਾ ਨਹੀਂ ਖਤਮ ਹੁੰਦਾ, ਫੈਕਟਰੀ ਪੱਟੀ ਜਾਵੇ ਫੇਰ ਖਤਮ ਹੋਊਗਾ।
ਜੇ ਨਸ਼ਾ ਆਪਾਂ ਮੁੱਢ ਤੋਂ ਮੁਕਾਵਾਂਗੇ ਤੇ ਫੇਰ ਹੀ ਮੁੱਕੇਗਾ। ਵੇਚਣ ਵਾਲੇ ਵੇਚੀ ਜਾਂਦੇ ਆ, ਜੇ ਹੁਣ ਵੇਚਣਗੇ ਤਾਂ, ਜੇ ਪਹਿਲਾਂ ਤੋਂ ਆਉਂਦੇ ਆ, ਜੇ ਉੱਥੋਂ ਨਾ ਆਊਗਾ ਤੇ ਵੇਚੂ ਕਿਵੇਂ?
ਸਾਰਿਆਂ ਨੇ ਮੇਰੇ ਮਗਰ ਮਗਰ ਬੋਲਣਾ, ਆਪਦੇ ਆਪਦੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ। ਅਸੀਂ ਪਿੰਡ ਰੈਣ ਸਿੰਘ ਵਾਲਾ ਦੇ ਵਾਸੀ ਨਸ਼ਿਆਂ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਦੇ ਪਿੰਡ ਵਿੱਚ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਕਿਸੇ ਪ੍ਰਕਾਰ ਦਾ ਜਿਹੜਾ ਨਸ਼ਾ ਆਪਦੇ ਪਿੰਡ ਵਿੱਚ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਆਪਦੇ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦਾ, ਉਹਨੂੰ ਸਮਝਾਵਾਂਗੇ। ਜੇ ਲੋੜ ਪਈ ਤਾਂ ਨਸ਼ਾ ਮੁਕਤੀ ਸੈਂਟਰ ਵਿੱਚ ਵੀ ਉਸ ਨੂੰ ਜਮ੍ਹਾਂ ਕਰਾਵਾਂਗੇ। ਤੇ ਅਸੀਂ ਕੋਈ ਵੀ ਸਾਡੇ ਪਿੰਡ ਚੋਂ ਨਸ਼ਾ ਤਸਕਰ ਦੀ ਜ਼ਮਾਨਤ ਦੇਣ ਨਹੀਂ ਜਾਊਗਾ। ਅਸੀਂ ਸਾਰੇ ਰਲ ਮਿਲ ਕੇ ਆਪਦੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਮੇਰੇ ਪਿੰਡ ਵਿੱਚ ਜੀ ਸਿਰਫ ਇੱਕ ਸਹੁੰ ਆ, ਜਿੱਦਾਂ ਇਹਨਾਂ ਨੂੰ ਪਾਪ ਵੀ ਲੱਗੂਗਾ। ਜੇਕਰ ਇਹ ਝੂਠੀ ਸਹੁੰ ਖਾ ਕੇ ਚੱਲੇ ਨਾ, ਇਹਨਾਂ ਨੂੰ ਪਾਪ ਵੀ ਲੱਗੂਗਾ, ਕਿਉਂਕਿ ਪੰਜ ਮੁੰਡੇ ਆ ਜਿਹੜੇ 15-15, 20-20 ਦਿਨ ਦੀ ਵਿੱਥੀ ਤੇ ਪੰਜ ਮੁੰਡੇ ਪਿੰਡ ਝੱਖੜ ਵਾਲੇ ਦੇ ਨਸ਼ੇ ਦੇ ਕਾਰਨ ਚਿੱਟੇ ਦੇ ਹਾਲਾਤਾਂ ਵਿੱਚ ਮਰ ਚੁੱਕੇ ਆ। ਤੇ 10 ਮੁੰਡਿਆਂ ਦੀ ਇਸ ਟਾਈਮ ਮੈਂ ਲਿਸਟ ਵੀ ਦੇ ਦੂੰ, 10 ਮੁੰਡੇ ਮਰਨ ਵਾਲੇ ਆ। ਤੇ ਹਜੇ ਮਾਵਾਂ ਦੀ ਗੁੱਝ, ਮਾਪਿਆਂ ਦੀ ਗੁੱਝ, ਗੁੱਝੇ ਮੁੰਡੇ ਵੀ ਆ ਜਿਹੜੇ ਮਰਨ ਵਾਲੇ ਆ। ਮੇਰੇ ਪਿੰਡ ਦੇ ਵਿੱਚ ਮੈਡੀਕਲ ਟੈਸਟ ਜਿਹੜਾ ਕੀਤਾ ਜਾਵੇ, ਕਾਲੇ ਪੀਲੀਏ ਦੇ ਸ਼ਿਕਾਰ, ਏਡਜ਼ ਦੇ ਸ਼ਿਕਾਰ ਆ ਜਿਹੜੇ।
MLA ਸਾਹਿਬ ਨੂੰ ਮਿਲ ਗਏ, ਕਰੀਏ ਗੱਲ ਵੀ MLA ਸਾਹਿਬ ਤਾਂ ਕਹਿੰਦੇ ਨਸ਼ਾ ਖਤਮ ਹੋ ਗਿਆ। ਆਜੋ।
ਮੈਂ ਕਹਿੰਦੀ
ਆਜੋ, ਆਜੋ। ਚੁੱਪ ਕਰ, ਆਜੋ, ਆਜੋ, ਅੱਗੇ ਆਜੋ, ਆਜੋ ਜੀ। ਦੇਖੋ ਮਾੜਾ ਜਿਹਾ ਇੱਕ ਮਿੰਟ ਜੀ, ਆਜੋ, ਆਜੋ।
ਤੁਸੀਂ ਆਓ, ਆ ਜਾਓ, ਆ ਜਾਓ, ਅੱਗੇ ਗੱਲ ਕਰ।
ਐਵੇਂ ਸਹੁੰਆਂ ਪਾਉਣ ਦਾ ਕੀ ਫਾਇਦਾ ਜਦੋਂ ਐਵੇਂ ਸਹੁੰਆਂ ਪਾਉਣ ਦਾ ਕੀ ਫਾਇਦਾ ਜੇ ਆਪਾਂ ਜਦੋਂ ਚਿਰ ਆਪਾਂ ਕਾਰਵਾਈ ਪੂਰੀ ਤਰ੍ਹਾਂ ਕਰਦੇ ਨਹੀਂ, ਫਿਰ ਝੂਠੀਆਂ ਹੀ ਆ।
ਝੂਠੀਆਂ। MLA ਸਾਹਿਬ ਖੜੇ ਆ, MLA ਸਾਹਿਬ ਨਾਲ ਗੱਲਬਾਤ ਕਰ ਲੈਣਾ। ਭੈਣ ਜੀ, ਵੇਖੋ ਮਾੜਾ, ਸਾਈਡ ਦੇ ਦਿਓ, ਇੱਕ ਮਿੰਟ ਸਾਈਡ ਦੇ ਦਿਓ ਮਾੜੀ ਜੀ।
ਬੜੇ ਦੁਖੀ ਆ, ਪਰ ਸ਼ਰਮ ਦਾ ਲਪੇਟਾ ਚੜਿਆ ਹੋਇਆ, ਬਹੁਤ ਦੁਖੀ ਆ। ਕੌਣ ਕਹਿੰਦਾ ਕਿ ਨਸ਼ਾ ਖਤਮ ਹੋਇਆ? ਕੌਣ ਕਹਿੰਦਾ? ਸਾਡੇ ਬੱਚੇ ਇੰਨਾ ਇੰਨਾ ਪੜ੍ਹ ਕੇ, ਸਾਡੇ ਸਾਹਮਣੇ ਹੀ ਸਾਰਾ ਕੁਝ ਹੋਈ ਜਾਂਦਾ। ਜੈਤੋ ਦੇ ਵਿੱਚ ਸ਼ਰੇਆਮ ਸ਼ਰੇਆਮ ਨਸ਼ਾ ਆਉਂਦਾ, ਸ਼ਰੇਆਮ ਆਉਂਦਾ। ਮੋੜਾਂ ਤੇ ਮੋੜਾਂ ਤੇ ਖੜੇ ਜੀ, ਆਵਾਜ਼ਾਂ ਮਾਰਦੇ ਆ, ਆਵਾਜ਼ਾਂ ਮਾਰਦੇ ਜੈਤੋ ਦੇ ਵਿੱਚ ਵੀ ਆਓ ਨਸ਼ਾ ਲਓ।
MLA ਸਾਹਿਬ ਜੀ, MLA ਸਾਹਿਬ ਉੱਠ ਗਏ ਨੇ, ਗੱਲਬਾਤ ਨਹੀਂ ਕਰ ਰਹੇ ਕਿ ਲੋਕ ਕਹਿੰਦੇ ਆ ਨਸ਼ਾ ਵਿਕ ਰਿਹਾ ਕਿ ਆਮ ਆਦਮੀ ਪਾਰਟੀ। ਆ ਜਾਓ, ਆ ਜਾਓ, ਆ ਕੇ ਆਪਾਂ ਗੱਲ ਕਰ ਲੈਣੇ ਆ।
ਸਹੁੰ ਖਾਊਗਾ। ਝੂਠੀ ਸਹੁੰ ਆ, ਝੂਠੀ ਸਹੁੰ, ਝੂਠੀ।
ਜੀ ਜੀ
ਦੇਖ ਲਿਆ ਤੁਸੀਂ, ਇਹ ਸਭ ਕੁਛ ਬਸ ਇੱਕ ਫਾਰਮੈਲਿਟੀ ਪੂਰੀ ਹੋ ਰਹੀ ਹੈ ਜੀ। ਸਭ ਝੂਠੀ ਸਹੁੰ ਆ। ਪੰਜ ਮੁੰਡੇ ਸਾਡੇ ਝੱਖੜ ਵਾਲੇ ਚ ਸਰਪੰਚ ਕਹਿ ਦੇਵੇ ਨਹੀਂ ਮਰੇ। ਪੰਜ ਮੁੰਡੇ ਮਰੇ ਆ ਨਸ਼ੇ ਦੇ ਕਾਰਨ ਚਿੱਟੇ ਦੇ, 10 ਮੁੰਡੇ ਮਰਨ ਵਾਲੇ ਆ। ਮਾਪੇ ਵੀ ਆ ਵਿੱਚ, ਸਿਰਫ ਰਿਸ਼ਤਾ ਕਰਨ ਦੀ ਖਾਤਰ ਮਾਪੇ।
ਇਹ ਸਾਰਾ ਡਰਾਮਾ ਹੈ।
ਇਹ ਸਭ ਡਰਾਮਾ ਜੀ। ਮੇਰੇ ਪਿੰਡ ਵਿੱਚ ਪੰਜ ਮਰ ਗਏ, 10 ਮਰਨ ਵਾਲੇ ਆ ਤੇ ਗੁੱਝੇ ਪਤਾ ਨਹੀਂ ਕਿੰਨੇ ਕਾ, ਕਿਉਂਕਿ ਮਾਪਿਆਂ ਨੂੰ ਆਏ ਆ ਸਾਡੇ ਮੁੰਡਿਆਂ ਦਾ ਰਿਸ਼ਤਾ ਨਹੀਂ ਹੋਣਾ। ਸਭ ਤੋਂ ਵੱਧ
ਚਿੱਟੇ ਨੂੰ ਲੈ ਕੇ ਚਿੱਟਾ ਖਤਮ ਹੋ ਗਿਆ ਤੁਹਾਡੇ ਪਿੰਡ 'ਚ?
ਬਸ ਸਾਨੂੰ ਤਾਂ ਪਤਾ ਨਹੀਂ। ਸਭ ਤੋਂ ਵੱਧ ਨਸ਼ਾ ਸਾਡੇ ਪਿੰਡ ਵਿੱਚ ਆ। ਸਾਡੇ ਪਿੰਡ ਦੇ ਮੁੰਡੇ ਨਸ਼ਾ ਕਰਦੇ ਆ, ਚੋਰੀਆਂ ਤੱਕ ਹੁੰਦੀਆਂ। ਸਾਡੇ ਵਾਟਰ ਵਰਕਸ ਦੀਆਂ ਪਾਈਪਾਂ ਗਾਇਬ ਹੋ ਗਈਆਂ, ਕਿਸੇ ਨੇ ਪੁੱਛਿਆ ਨਹੀਂ ਉਹ ਪਾਈਪਾਂ ਗਈਆਂ ਕਿੱਧਰ, ਕਿਉਂਕਿ ਉਹ ਨਸ਼ੇ ਵਾਲਿਆਂ ਨੇ ਚੱਕ ਲਈਆਂ। ਕੋਈ ਨਸ਼ਾ ਖਤਮ ਨਹੀਂ ਗਾ।
ਇੱਧਰ ਬਾਈ ਜੀ ਖੜੇ। ਬਾਈ ਜੀ, ਕਿਵੇਂ ਲੱਗਦਾ ਜਿਹੜਾ ਇਹ ਆਮ ਆਦਮੀ ਪਾਰਟੀ ਕਹਿੰਦੀ ਆ ਕਿ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਤਾ, ਉਹ ਵਾਕਈ ਖਤਮ ਹੋ ਗਿਆ? ਜਿਵੇਂ ਹੁਣ ਪਿੰਡ ਪਿੰਡ ਜਾ ਕੇ MLA ਦੀਆਂ ਡਿਊਟੀਆਂ ਲੱਗੀਆਂ ਕਿ ਲੋਕ
ਜਦੋਂ ਇਹ ਦੂਜਾ ਆਪਣਾ ਬਦਲਣਗੇ, ਢਾਂਚਾ ਬਦਲਣਗੇ, ਐਵੇਂ ਕਿਵੇਂ ਕਰ ਜਦੋਂ ਇਹ ਚੋਰ ਆ ਯਾਰ, ਇਹਦੇ 'ਚ ਕੋਈ ਨਹੀਂ ਕਰਦਾ ਖਤਮ, ਨਾ ਹੀ ਹੋਵੇ।
ਢਾਂਚਾ ਬਦਲਣਾ ਖਤਮ ਕਰਤਾ।
ਨਹੀਂ, ਪਤਾ ਹੀ ਗੱਲ, ਆਮ ਪਾਰਟੀ ਜਿਹੜੀ ਹੈ ਕੰਮ ਵਧੀਆ ਕਰ ਰਹੀ ਹੈ, ਜਿਹੜੀ ਸ਼ੁਰੂਆਤ ਆ ਬਹੁਤ ਵਧੀਆ ਕਰ ਰਹੀ ਹੈ।
ਸਾਥ ਦੇਣਾ ਪੈਣਾ।
ਪਰ ਸਾਨੂੰ ਅਸੀਂ ਸਾਥ ਨਹੀਂ ਦੇ ਰਹੇਗੇ। ਰੌਲਾ ਇਹ ਹੈ ਵੀ ਅਸੀਂ ਆਪ ਸਾਥ ਲੁਕੋ ਰੱਖਦੇ ਹਾਂ, ਅਸੀਂ ਆਪਣੇ ਆਪ ਦੀ ਲੁਕੋ ਰੱਖਦੇ ਹਾਂ ਨਾ, ਜਦੋਂ ਉਦੋਂ ਮਾਰ ਖਾਂਦੇ ਹਾਂ। ਅਸੀਂ ਉਹਨਾਂ ਦਾ ਸਾਥ ਦਈਏ, ਫੇਰ ਹੀ ਇਹ ਲਹਿਰ ਜਾ ਕੇ ਅੱਗੇ ਵੱਧ ਸਕਦੀ ਹੈ ਨਾ।
ਬਹੁਤ ਫਰਕ ਹੈ ਜੀ ਅੱਗੇ ਨਾਲੋਂ, 50 ਤੋਂ 75% ਪੂਰਾ ਫਰਕ ਹੈ। ਚੋਰੀ ਵੀ ਘਟੀ ਹੈ। ਮੇਰਾ ਪਿੰਡ ਲਾਂਭ ਵਾਲੀ ਤੋਂ ਹੈ, ਬਿਲਕੁਲ ਫਰਕ ਹੈ ਜੀ ਪੂਰਾ। ਠੀਕ ਹੈ, ਹਾਂ, ਸਾਥ।
ਜਿੱਥੇ ਜਿੱਥੇ ਕੈਂਪ ਲਾਉਣਗੇ, ਜਿੱਥੇ ਜਿੱਥੇ ਕੈਂਪ ਲਾਉਣਗੇ, ਹਰੇਕ ਪਿੰਡ ਵਿੱਚ ਜਾਵਾਂਗੇ ਜੀ।
ਹੁਣ ਦਲ ਸਿੰਘ ਵਾਲੇ ਜਾ ਰਹੇ ਹੋ, ਤੁਸੀਂ ਜਾਓਗੇ ਉੱਥੇ?
ਮੈਂ ਉੱਥੇ ਵੀ ਜਾਊਂਗੀ। ਦਲ ਸਿੰਘ ਵਾਲੇ ਤਾਂ ਦਲ ਸਿੰਘ ਵਾਲੇ ਤੋਂ, ਜੈਤੋ ਤੋਂ ਆ ਕੇ ਦਲ ਸਿੰਘ ਵਾਲਾ, ਦਲ ਸਿੰਘ ਵਾਲੇ ਤੋਂ ਸਾਡੇ ਪਿੰਡ, ਇਹ ਦੋ ਪਿੰਡ ਨਸ਼ਿਆਂ ਦੇ ਗੜ੍ਹ ਆ।
ਕਿ ਕਦੇ ਚਿੱਟੇ ਵਾਲੇ ਦਾ ਜੈਤੋ ਚ ਪਰਚਾ ਹੋਇਆ? ਨਹੀਂ ਹੋਇਆ ਨਾ। ਸਾਡੇ ਪਿੰਡ ਦਾ ਇੱਥੇ ਰਿਕਾਰਡ ਚੈੱਕ ਕਰ ਲਓ, ਮੌਤਾਂ ਕਾਹਦੇ ਕਾਰਨ ਹੋਈਆਂ। ਮਾਵਾਂ ਬੇਅੰਤ ਦੁਖੀ ਆ, ਜੇ ਪਰਦੇ ਨਾਲ ਪੁੱਛਾਂਗੇ ਤਾਂ ਦੱਸ ਦੇਣਗਾ ਕਿ ਮੇਰਾ ਮੁੰਡਾ ਨਸ਼ੇ ਨਾਲ ਮਰਿਆ।
ਜੀ, ਤੁਸੀਂ ਕਿਉਂ ਜ਼ਿਆਦਾ ਵਿਰੋਧ ਕਰ ਰਹੇ ਹੋ? ਸਭ ਤੋਂ ਜ਼ਿਆਦਾ ਤੁਹਾਡਾ ਵਿਰੋਧ ਆ।
ਮੇਰੇ ਵੀ ਬੱਚੇ ਹੈਗੇ ਆ, ਮੇਰੇ ਬੱਚੇ ਦਾ ਸਭ ਤੋਂ ਵੱਧ ਨੰਬਰ ਹੈ ਤੇ ਜਨਾਨੀਆਂ ਵੇਚਦੀਆਂ, ਪਤਾ ਸਭ ਨੂੰ ਹੀ ਹੈ। ਜਨਾਨੀ ਵੇਚਦੀ ਸ਼ਰੇਆਮ ਇੱਥੇ, ਕੋਈ ਦੱਸਦਾ ਨਹੀਂਗਾ। ਜੇ ਅਸੀਂ ਦੱਸਾਂਗੇ ਸਾਡਾ ਨਾਂ ਲੈ ਦੇਣਗੇ, ਫਿਰ ਸਾਡੇ ਤੇ ਪ੍ਰੈਸ਼ਰ ਪਾਇਆ ਜਾਊਗਾ, ਸਾਡੇ ਬੱਚਿਆਂ ਨੂੰ ਲਾਉਣਗੇ ਗੁੱਝਾ ਗੁੱਝਾ ਵੀ ਇਹ ਜ਼ਿਆਦਾ ਬੁੜਕਦੀ ਏ, ਇਹਨੂੰ ਮਾਰੋ।
ਜਿਵੇਂ ਆਹ ਮਾਤਾ ਵਿੱਚ ਕੁਝ ਬੋਲਦੀ ਹੈ, ਕੁਝ ਕੈਮਰੇ ਦੇ ਅੱਗੇ ਬੋਲਣ ਨੂੰ ਵੀ ਤਿਆਰ ਨਹੀਂ, ਕੀ ਲੱਗਦਾ ਡਰੇ ਹੋਏ ਲੋਕ ਇਹ?
ਡਰੇ ਵੇ ਲੋਕ ਆ, ਫਿਰ ਬੱਚਿਆਂ ਨੂੰ ਦੇਣਗੇ।
ਸਾਰਾ ਮਸਲਾ ਇੱਥੇ ਹੀ ਖਤਮ ਹੁੰਦਾ, ਉਹਨੇ ਸਹੀ ਗੱਲ ਕਹਿਤੀ ਹੈ ਬਸ। ਅਸੀਂ ਨਹੀਂ ਬਾਰੇ ਕਹਿੰਦੇ
ਬੱਚਿਆਂ ਨੂੰ ਦੇਣਗੇ, ਫਿਰ ਮੁਫਤ 'ਚ ਦਿੱਤਾ ਜਾਂਦਾ। ਜੇ ਬੱਚਿਆਂ ਨੂੰ ਅਸੀਂ ਪੈਸੇ ਨਹੀਂ ਨਾ ਦਿੰਦੇ, ਸਾਡੇ ਬੱਚਿਆਂ ਨੂੰ ਮੁਫਤ 'ਚ ਦਿੱਤਾ ਜਾਂਦਾ ਨਸ਼ਾ। ਕਿ ਇਹ ਜਿਹੜਾ ਜ਼ਿਆਦਾ ਬੋਲਦੇ ਆ ਨਾ, ਇਹਨਾਂ ਨੂੰ ਨੱਪੋ ਪਹਿਲਾਂ।
ਜੀ ਜੀ, ਇਹਦੇ ਕਿਸਾਨ ਆਗੂ ਖੜੇ, ਆਪਾਂ ਇਹਨਾਂ ਤੋਂ ਵੀ ਪੁੱਛ ਲੈਂਦੇ ਹਾਂ।
ਹਾਂਜੀ, ਜਿਹੜਾ ਅੱਜ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਾ ਵਿਰੁੱਧ, ਪਰ ਇਹ ਜਿਹੜਾ ਠੀਕ ਹੈ ਵੀ ਸਾਡੇ ਬੱਚੇ ਵੀ ਲੱਗ ਸਕਦੇ ਆ, ਅਸੀਂ ਕਿੰਨੇ ਚੰਗੀ ਆ, ਪਰ ਇਹ ਇਕੱਲੇ ਨਾ ਜਿਹੜੇ ਕੰਧਾਂ ਤੇ ਫਲੈਕਸਾਂ ਲਾਉਣ ਨਾਲ ਨਹੀਂ ਰੋਕਿਆ ਜਾਣਾ। ਇਹ ਜਿਹੜੀ ਸਾਡੀ ਸਰਕਾਰ ਆ, ਕੋਈ ਵੀ ਸਰਕਾਰ ਆ, ਪਹਿਲਾਂ ਆਪਾਂ ਸੁਣਦੇ ਸੀਗੇ ਵੀ ਜਿਹੜਾ ਮਜੀਠੀਆ ਜੀ ਉਹ ਨਸ਼ੇ ਦਾ ਬਲੈਕ ਕਰਦਾ ਜੀ, ਸਭ ਤੋਂ ਵੱਡਾ ਉਹ ਹੈ।
ਵੱਡਾ ਤਸਕਰ
ਅੱਜ ਦੀ ਸਰਕਾਰ ਦੇ ਵਿੱਚ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਹੁਣ ਤਾਂ ਮਜੀਠੀਆ ਵੀ ਹੈ ਨਹੀਂਗਾ ਜੀ।
ਤਿੰਨ ਤੋਂ ਵੀ ਜ਼ਿਆਦਾ ਹੋ ਗਿਆ ਇਹਨੂੰ ਸਮਾਂ ਦਾ।
ਹੁਣ ਕੌਣ ਹੈ ਜੀ, ਹੁਣ ਕੌਣ ਵੇਚ ਰਿਹਾ? ਇਹ ਜਿਹੜਾ ਲਾਗੂ ਕਰਦੇ ਆ ਨਾ ਜੀ, ਇਹ ਪੱਤਿਆਂ ਤੋਂ ਲਾਗੂ ਕਰਦੇ ਆ। ਇੱਕ ਬਿਰਛ ਲੈ ਲਈਏ ਨਾ ਆਪਾਂ, ਪੱਤਿਆਂ ਤੋਂ ਲਾਗੂ ਕਰਦੇ ਆ, ਇਹ ਮੁੱਢ ਤੋਂ ਲਾਗੂ ਨਹੀਂ ਕਰਦੇ। ਮੁੱਢ ਕਿਉਂ ਨਹੀਂ ਪੱਟਦੇ? ਮੰਨ ਕੇ ਚੱਲੋ ਜਦੋਂ ਪੱਤਿਆਂ ਤੇ ਲਾਗੂ ਕਰਦੇ ਆ, ਜਿਹੜਾ ਖਾਣ ਵਾਲਾ ਹੈ, ਮਾੜਾ ਮੋਟਾ ਕੋਈ ਖਾਣ ਵਾਲਾ, ਅਸੀਂ ਨਹੀਂ ਆਂਹਦੇ ਵੀ ਚੰਗਾ ਜਿਹੜਾ ਖਾਂਦਾ ਮਾੜਾ ਹੈ, ਸਾਡੇ ਬੱਚੇ ਲੱਗਦੇ ਆ ਮਾੜੇ ਆ। ਕਿਸੇ ਦਾ ਗਰੀਬ ਦਾ, ਮਜ਼ਦੂਰ ਦਾ, ਕਿਸਾਨ ਦਾ, ਕਿਸੇ ਦਾ ਬੱਚਾ ਵੀ ਉਹ ਚੰਗਾ ਨਹੀਂ, ਜਿਹੜਾ ਨਸ਼ਾ ਕਰਦਾ ਉਹ ਮਾੜਾ ਹੈ। ਪਰ ਇਹ ਲਾਗੂ ਕਿੱਥੋਂ ਕਰਦੇ ਆ? ਲਾਗੂ ਕਰਦੇ ਆ ਪੱਤਿਆਂ ਤੋਂ, ਟੀਸੀ ਤੋਂ, ਦਰਖਤ ਦੀ ਟੀਸੀ ਤੋਂ। ਜਿਹੜਾ ਮੁੱਢ ਆ, ਜਿੱਥੋਂ ਨਸ਼ਾ ਆਉਂਦਾ, ਉੱਥੋਂ ਕਿਉਂ ਨਹੀਂ ਬੰਦ ਕਰਦੇ? ਹੋ ਸਕਦਾ ਜਿਹੜੇ ਆ ਬੋਲ ਕੇ ਗਏ ਆ ਵੀ ਤੁਹਾਡੇ ਪਿੰਡ ਦੇ ਵਿੱਚ ਕੈਮਰੇ ਲਵਾ ਦਾਂਗੇ MLA ਦਾ, ਕੈਮਰਿਆਂ ਦੀ ਲੋੜ ਹੀ ਨਾ ਪਵੇ। ਜੇ ਸਾਨੂੰ ਉੱਥੋਂ ਮੁੱਢ ਤੋਂ ਨਸ਼ਾ ਹੀ ਬੰਦ ਹੋਵੇ, ਸਾਡੇ ਬੱਚੇ ਮਰਨ ਹੀ ਨਾ।
ਕੈਮਰੇ ਲਾ ਦੋਗੇ, ਜਿਹੜੇ ਲੋਕ ਖੁਦ ਦੱਸ ਰਹੇ ਆ ਕਿ ਸਾਡੇ ਪਿੰਡ ਦੇ ਵਿੱਚ ਵਿਕਦਾ ਫਲਾਨਾ ਵੇਚਦਾ, ਫੜੋ, ਕੈਮਰੇ ਦੀ ਕੀ ਲੋੜ ਹੈ? ਖੁਦ ਦੱਸ ਰਹੇ ਆ।
ਉਹੀ ਸਵਾਲ ਜੀ, ਤੁਸੀਂ ਪਿੱਛੇ ਰਹਿ ਗਏ।
ਇਹਨਾਂ ਦਾ ਕੈਮਰਾ ਇਹਨਾਂ ਨੂੰ ਦੱਸੂ ਨਾ।
MLA ਸਾਹਿਬ ਨੂੰ ਕਰਿਆ ਸੀਗਾ, ਮੈਂ ਕਿਹਾ ਬੀਬੀ ਅਮਨਦੀਪ ਕੌਰ ਆ, ਅੱਜ ਜਿਹਦੇ ਜਿਹਦੇ ਕੋਲੇ ਨਸ਼ਾ ਮਾੜਾ ਮੋਟਾ ਕੋਈ ਗ੍ਰਾਮ 'ਚ ਫੜਿਆ ਜਾਂਦਾ ਹੈ, ਉਹ ਤੇ ਦਾ ਚੱਕ ਕੇ ਪਰਚਾ ਦਿੰਦੇ ਆ ਜੀ।
ਉਹਨਾਂ ਦੇ ਤੇ ਇਹਨਾਂ ਦੇ ਜਿਹੜੇ ਨਾਲ ਗੱਡੀਆਂ 'ਚ ਵਿੱਚ ਰਹਿੰਦੇ ਆ, ਤੁਸੀਂ ਸੇਖੋਂ ਸਾਹਿਬ ਦੀ ਕੋਠੀ
ਸਾਰੀ ਗੱਲ ਦਿੰਦਾ ਨਾ ਜੀ ਵੀ ਉਹਨਾਂ ਦੇ ਤਾਂ
ਨਾ ਲਓ ਜੀ, ਨਾ ਲਓ, ਬਿਲਕੁਲ ਚੱਕਣਗੇ।
ਪ੍ਰਧਾਨ ਨਾ ਲਓ ਖਾ ਪਿੰਡ ਦਾ।
ਕਿਸੇ ਨੇ
ਨਹੀਂ ਨਾਂ ਲੈਣਾ, ਲਿਖ ਕੇ ਦਿਓ,
ਇੱਕ ਮਿੰਟ, ਇੱਕ ਮਿੰਟ।
ਲਿਖ ਕੇ ਦਿਓ, ਨਾ ਲਓ, ਹੁਣੇ ਹੀ ਫੜਾਵਾਂਗੇ।
ਬਿਲਕੁਲ ਜੀ, ਸਾਡੇ ਪਿੰਡ ਬਹੁਤ ਜ਼ਿਆਦੇ 90%।
ਤੁਸੀਂ ਨਾ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਇੱਕ ਸਵਾਲ ਕਰਦੇ ਸੀ ਕਿ ਜੇ ਤੁਹਾਨੂੰ ਕੋਈ ਸਵਾਲ ਕਰੇ ਨਾ, ਉਹਨਾਂ ਦੇ ਸਵਾਲਾਂ ਦਾ ਜਵਾਬ ਦਿਆ ਕਰੋ।
ਦੱਸੋ ਜੀ ਸਰ।
ਹੁਣ MLA ਸਾਹਿਬ ਕਾਹਤੋਂ
ਕਿਵੇਂ ਜੀ? ਨਾ, ਬਿਲਕੁਲ ਨਹੀਂ ਭੱਜਦੇ ਜੀ। ਤਿੰਨ ਤਿੰਨ ਪ੍ਰੋਗਰਾਮ ਹੈ ਇਦੋਂ ਰਣ ਸਿੰਘ
ਭੱਜੇ
ਜਵਾਬ ਦੇਣ ਤੋਂ MLA ਸਵਾਲਾਂ ਦੇ ਜਵਾਬ ਦੇਣ ਤੋਂ ਭੱਜਿਆ, ਕਿਉਂ ਭੱਜਿਆ ਜੀ? ਜੇ ਉਹ ਸਹੀ ਸੀ ਕਿਉਂ ਭੱਜ ਰਹੇ ਆ ਜੀ? ਮੰਨ ਕੇ ਚੱਲੋ।
ਕਿਸੇ ਨੇ ਫੋਟੋ ਬਣਾਈ ਸੀ, ਉੱਤੇ ਲਿਖਤਾ ਨੁਕਸ ਦੱਸੋ। ਸਾਰੀ ਫੋਟੋ ਤੇ ਇਹਦਾ ਕੰਨ ਟੇਢਾ ਹੈ, ਨੱਕ ਵਿੰਗਾ ਹੈ, ਫਲਾਨਾ ਲੱਤ ਹੈ ਨਹੀਂ, ਨੱਕ ਹੈ ਨਹੀਂ, ਸਾਰਿਆਂ ਲਿਖਤੀ। ਦੂਜੀ ਫੋਟੋ ਇੱਕ ਹੋਰ ਬਣਾ ਕੇ ਲਿਖਤਾ ਕਿ ਨੁਕਸ ਦੱਸ ਕੇ ਠੀਕ ਕਰੋ। ਕਿਸੇ ਨੇ ਟੱਚ ਨਹੀਂ ਕੀਤਾ, ਕਿਸੇ ਨੇ ਟੱਚ ਨਹੀਂ ਕੀਤਾ ਫੋਟੋ ਨੂੰ, ਕਿਉਂਕਿ ਅਸੀਂ ਬੋਲਣ ਜਾਣਦੇ ਹਾਂ, ਕਰਨ ਨਹੀਂ ਜਾਣਦੇ। ਅਸੀਂ ਬਹੁਤ ਵਧੀਆ ਮੂੰਗੀ ਦੀ ਦਾਲ ਲੈਂਦੇ ਆ, ਕੋਕੜੂ ਉਹ 'ਚ ਵੀ ਆ ਜਾਂਦੇ ਆ, ਵੇਖੀ ਸੌਰੀ, ਉਹ 'ਚ ਵੀ ਕੋਕੜੂ ਆ ਜਾਂਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਫਲਾਨਾ ਸਹੀ ਹੈ, ਫਲਾਨਾ ਮਾੜਾ ਹੈ, ਲੇਕਿਨ ਦਾਲ ਸਾਰੀ ਇਕੱਠੀ ਲਈ ਹੈ, ਲੇਕਿਨ ਕੋਕੜੂ ਫਿਰ ਵੀ ਆ ਜਾਂਦੇ ਆ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਜਿਹੜੇ ਸਵਾਲ ਜਵਾਬ ਕਰੇ ਸੀਗੇ ਜੀ MLA ਸਾਹਿਬ ਨੂੰ, ਉਹਨੂੰ ਕਿਹਾ ਸੀ ਵੀ ਜਿਹੜੀ ਬੀਬੀ ਅਮਨਦੀਪ ਕੌਰ ਹੈ ਜੀ, ਵੀ ਬੀਬੀ ਅਮਨਦੀਪ ਕੌਰ ਹੈ, ਉਹ ਤੇ ਕਿਉਂ ਨਹੀਂ ਕਾਰਵਾਈ ਹੋਈ? ਉਹ ਤੇ ਕਿਉਂ ਨਹੀਂ ਕਾਰਵਾਈ ਹੋਈ ਬੀਬੀ ਅਮਨਦੀਪ ਕੌਰ ਤੇ? ਅੱਜ ਛੋਟੇ ਜਿਹੜਾ ਕੋਈ ਛੋਟਾ ਨਸ਼ਾ ਤਸਕਰ ਸੀਗਾ, ਕੋਈ ਮਜ਼ਦੂਰ ਵੇਚਦਾ ਸੀ, ਉਹਦਾ ਤਾਂ ਘਾਟਾ ਤਾ ਜੀ। ਜਿਹੜੀ ਅੱਜ ਸਭ ਤੋਂ ਵੱਧ ਵਿੱਚ 75% ਪੁਲਿਸ ਦੀ ਸਹਿਮਤੀ ਨਾਲ ਨਸ਼ਾ ਚੱਲ ਰਿਹਾ ਜੀ, ਨਸ਼ਾ ਵਿਕ ਰਿਹਾ ਪੁਲਿਸ ਦੀ ਸਹਿਮਤੀ ਨਾਲ।
ਕਿਵੇਂ ਲੱਗਦਾ? ਇੱਕ ਮਿੰਟ, ਇੱਧਰ ਵੀ ਗੱਲ ਹਾਂ, ਕਿਵੇਂ ਆ?
ਹਾਂਜੀ, ਸਾਡੇ ਪਿੰਡ ਸ਼ਰੇਆਮ ਵੇਚਦਾ ਜੀ, ਸ਼ਰੇਆਮ। ਅਸੀਂ ਕਿਸੇ ਦਾ ਨਾਂ ਲੈਣਾ ਨਹੀਂ ਚਾਹੁੰਦੇ ਵੈਸੇ, ਸਾਡੇ ਪਿੰਡ ਦੇ ਵਿੱਚ ਵੇਚਦਾ, ਪਰ ਕਿਉਂ ਨਹੀਂ ਰੋਕਦੇ ਗੇ ਇਹ?
ਜੀ।
ਹੈਂ?
ਜੀ, ਅੱਜ ਅਸੀਂ ਪਿੰਡ ਝੱਖੜ ਵਾਲੇ ਦੇ ਵਿੱਚ ਖੜੇ ਆ। ਆਮ ਆਦਮੀ ਪਾਰਟੀ ਦੇ MLA ਅਮੋਲਕ ਸਿੰਘ ਵੱਲੋਂ ਇੱਥੇ ਆਏ ਗਏ ਸੀ। ਯੁੱਧ ਨਸ਼ਿਆਂ ਵਿਰੁੱਧ ਲੋਕਾਂ ਨੂੰ ਜਾਣੂ ਕੀਤਾ ਜਾ ਰਿਹਾ ਕਿ ਜਿਹੜੀ ਸਾਡੀ ਸਰਕਾਰ ਨੇ ਨਸ਼ਾ ਖਤਮ ਕਰਤਾ, ਜੋ ਲੋਕਾਂ ਨਾਲ ਵਾਅਦਾ ਕਰਿਆ ਸੀ ਉਸ ਦੇ ਵਾਅਦੇ ਤੇ ਖਰੀ ਉਤਰੀ ਆ। ਪਰ ਲੋਕ ਦੱਸ ਰਹੇ ਵੀ ਕਿੰਨੀ ਕੁ ਸਰਕਾਰ ਖਰੀ ਉਤਰੀ ਆ। ਇੱਧਰ ਸਾਡੀ ਭੈਣ MLA ਸਾਹਿਬ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ MLA ਸਾਹਿਬ ਨੇ ਗੱਲ ਨਹੀਂ ਕਰੀ, ਗੱਡੀ ਭਜਾ ਕੇ ਲੈ ਗਏ।
ਬਈ MLA ਦੇ ਖੁਦ ਜੈਤੋ ਹਲਕੇ 'ਚ ਵਿਕਦਾ, ਉੱਥੇ ਉਹਨਾਂ ਛੱਜ ਘਾੜਾ ਸਮਾਜ ਆਵਾਜ਼ਾਂ ਮਾਰਦੇ ਆ, ਦੋ ਬੰਦੇ ਖੜਾਏ ਹੁੰਦੇ ਆ। ਮੈਨੂੰ ਇੱਕ ਦਿਨ ਲੱਗਾ ਕਿ ਉਹ ਬੰਦੇ ਪਾਗਲ ਆ, ਪਰ ਉਹ ਕਹਿੰਦੇ ਕਿ ਨਸ਼ਾ ਲੈ ਜਾਓ। ਉਹਨੂੰ ਅਸੀਂ ਵੀਡੀਓ ਬਣਾ ਕੇ ਦੇ ਸਕਦੇ ਆ, MLA ਨੂੰ ਘਰੇ ਲੈ ਜਾਵਾਂਗੇ। ਉਹ ਕਹਿੰਦੇ ਨਾ ਨਾਲ ਮੈਂ ਉਹਨਾਂ ਦੇ ਘਰੇ ਲੈ ਚੱਲਦੀ ਆ, ਬੰਦੇ ਨਸ਼ਾ ਵੇਚਦੇ ਆ, ਕੀ ਉਹ ਫੜਨਗੇ? ਉਲਟਾ ਸਾਡੇ ਤੇ ਪਰਚੇ ਕਰਨਗੇ, ਸਾਡੇ ਬੱਚਿਆਂ ਨੂੰ ਫ੍ਰੀ ਨਸ਼ਾ ਦੇਣਗੇ ਕਿ ਇਹ ਜਿਹੜੀ ਜ਼ਿਆਦਾ ਬੋਲਦੀ ਨਾ, ਇਹਦੇ ਮੁੰਡੇ ਨੂੰ ਲਾਓ ਨਸ਼ੇ ਤੇ। ਹੋ ਵੀ ਸਕਦਾ ਤੇ ਹੋਇਆ ਵੀ ਆ।
ਜੀ ਜੀ ਭੈਣ ਕਹਿ ਰਹੀ ਆ ਕਿ ਮੈਂ ਖੁਦ ਦੱਸੂਗੀ ਕੌਣ ਵੇਚਦਾ, ਕਿੱਥੇ ਵਿਕਦਾ, ਚਲੋ ਮੇਰੇ ਨਾਲ ਦਿਓ ਪਰਚਾ, ਕਿਉਂ ਨਹੀਂ ਦਿੰਦੇ?
ਐਦੂ ਬਾਅਦ ਤਾਂ ਕੁਛ
ਪਰ ਇਹ ਤਾਂ ਹੁਣ ਆਮ ਆਦਮੀ ਪਾਰਟੀ ਨੂੰ ਪਤਾ ਜਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਪਤਾ ਕਿ ਪਰਚਾ ਕਿਉਂ ਨਹੀਂ ਦਿੱਤਾ ਜਾ ਰਿਹਾ। ਅਗਲੇ ਪਿੰਡ ਚੱਲਦੇ ਹਾਂ, ਅਗਲੇ ਪਿੰਡ ਦੀ ਵੀ ਤੁਹਾਨੂੰ ਕਵਰੇਜ ਕਰਕੇ ਸੁਣਾਵਾਂਗੇ, ਦਿਖਾਵਾਂਗੇ ਕਿ ਪਿੰਡ ਦਾ ਕੀ ਹਾਲ ਹੈ ਤੇ ਸਰਕਾਰ ਕੀ ਕਹਿ ਰਹੀ ਆ। ਨਸ਼ਾ ਕਿਵੇਂ ਤੁਹਾਡੇ ਪਿੰਡ 'ਚ ਖਤਮ ਹੋ ਗਿਆ?
ਖਤਮ ਹੋਣਾ ਚਾਹੀਦਾ ਜੀ, ਖਤਮ ਹੋਣਾ ਚਾਹੀਦਾ ਜੀ, ਖਤਮ ਹੋਣਾ ਚਾਹੀਦਾ ਜੀ।
ਕਿਵੇਂ
ਸਕਦਾ ਜੀ, ਨਸ਼ਾ ਨਹੀਂ ਖਤਮ ਹੁੰਦਾ, ਫੈਕਟਰੀ ਪੱਟੀ ਜਾਵੇ ਫੇਰ ਖਤਮ ਹੋਊਗਾ। ਮੁੱਢ ਪੱਟਣਗੇ ਫੇਰ।
ਕਹਿੰਦੇ ਬੰਦ ਕਰਤਾ।
ਹਾਂ, ਸਰਕਾਰ ਕਹੀ ਜਾਵੇ, ਜਦੋਂ ਫੈਕਟਰੀ ਮੁੱਢ ਬੰਦ ਹੋਊਗਾ, ਪੱਟਿਆ ਜਾਊਗਾ, ਫੇਰ ਡਾਹਣੇ ਉਹ ਆ, ਮੁੱਢ ਤਾਂ ਡਾਹਣੇ ਫੇਰ ਹਰੇ ਜਾਂਦੇ।
ਕਿੰਨਾ ਕੁ ਵਿਕਦਾ?
ਤੁਹਾਡੇ ਪਿੰਡ ਦਾ ਬਾਈ ਕੀ ਵਿਕਦਾ?
ਕੀ ਕਹਿੰਦੇ ਆ?
ਵੇਚੀ ਜਾਂਦੇ, ਉਹੀ ਘੱਲਦੇ ਹੈਗੇ ਵੇਚਣ ਨੂੰ, ਚੋਰੀ ਚੋਰੀ ਵਿਕੀ ਜਾਂਦਾ।
ਵੀ ਜੇ ਨਸ਼ਾ ਆਪਾਂ ਮੁੱਢ ਤੋਂ ਮੁਕਾਵਾਂਗੇ ਤੇ ਫੇਰ ਹੀ ਮੁੱਕੇਗਾ। ਵੇਚਣ ਵਾਲੇ ਵੇਚੀ ਜਾਂਦੇ ਆ, ਜੇ ਹੁਣ ਵੇਚਣਗੇ ਤਾਂ, ਜੇ ਪਹਿਲਾਂ ਤੋਂ ਆਉਂਦੇ ਆ। ਜੇ ਉੱਥੋਂ ਨਾ ਆਊਗਾ ਤੇ ਵੇਚੂ ਕਿਵੇਂ? ਇਹ ਬੱਚੇ ਖਾਂਦੇ ਆ, ਇਹ ਕਿਹੜਾ ਕੋਈ ਬਣਾ ਕੇ ਦਿੰਦਾ ਵਾ?
ਮਾਨ ਸਰਕਾਰ ਕਹਿ ਰਹੀ ਹੈ ਵੀ ਬੰਦ ਕਰਤਾ, ਬੰਦ ਹੋ ਗਿਆ, ਹੋ ਗਿਆ।
ਇਹ ਨਹੀਂ ਬੰਦ ਹੋ ਸਕਦਾ। ਜਦੋਂ ਪਿੱਛੋਂ ਬੰਦ ਕਰੋਗੇ ਫੇਰ ਅੱਗੇ ਬੰਦ ਹੋਊਗਾ। ਜੇ ਪਿੱਛੋਂ ਬੰਦ ਕਰਨਗੇ ਨਾ, ਫੇਰ ਬੰਦ ਲੋਕਾਂ ਦੇ ਬੱਚੇ ਨਹੀਂ ਮਰਨਗੇ, ਨਾ ਕੋਈ ਨਸ਼ਾ
ਬੰਦ ਕਰਨ, ਫੇਰ ਪਟਿਆ
ਫੇਰ ਬੱਚੇ ਬਚ ਜਾਣਗੇ।
ਫੇਰ ਬੱਚੇ ਤੋਂ ਲੋਕਾਂ ਦੇ ਬਚਣਗੇ।
ਪਿੰਡ ਝੱਖੜ ਵਾਲੇ ਦੇ ਵਿੱਚ ਖੜ੍ਹਿਆ, ਇੱਥੇ ਆਮ ਆਦਮੀ ਪਾਰਟੀ ਦੇ MLA ਮੋਲਕ ਸਿੰਘ ਵੱਲੋਂ ਲੋਕਾਂ ਦੇ ਨਾਲ ਮਿਲਣੀ ਕਰੀ ਜਾ ਰਹੀ ਹੈ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਕਿ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਗਿਆ।
ਤੇ ਉਹਨਾਂ ਦੇ ਹਾਲਾਤ ਇਹ ਬਣੇ ਪਏ ਆ ਵੀ ਉਹਨਾਂ ਦੇ ਘਰਾਂ ਦੇ ਵਿੱਚ ਆ, ਸਾਹਮਣੇ ਘਰ ਹੀ ਆ, ਤੁਸੀਂ ਆ ਸਾਰੇ ਨਗਰ ਨੂੰ ਹੀ ਪਤਾ, ਸਾਰੀ ਦੀ ਸਾਰੀ ਜ਼ਮੀਨ ਵੇਚ ਲਈ ਆ। ਜਵਾਕ ਐਡਾ 6-7 ਸਾਲ ਦਾ। ਇੱਕ ਸਾਡੀ ਬੇਨਤੀ ਆ ਤੁਹਾਡੇ ਮੂਹਰੇ ਇਹ ਵੀ ਜੇ ਤੁਸੀਂ ਕੋਈ ਲਿਖ ਕੇ ਦੇ ਦਿਓ ਜਾਂ ਸੀਐਮਓ ਤੋਂ ਲਿਖਾ ਦਿਓ, ਬੱਚੇ ਦਾ ਇਲਾਜ ਕਰੋ, ਤੁਰ ਨਹੀਂ ਸਕਦਾ, ਦੋ ਕਰਮਾਂ ਲੱਤਾਂ ਮਾਰੀਆਂ ਤੇ ਮੁੜ ਸਾਰੀ ਜ਼ਮੀਨ ਪਰ ਲੱਤਾਂ 'ਚ ਗੋਡੇ ਵਿੰਗੇ ਆ ਜੀ, ਤੁਰਿਆ ਜਾਂਦਾ। ਉਹ ਵਿਚਾਰੇ ਦਾ ਚੱਲ ਰੋਟੀ ਖਾਂਦਾ ਹੋ ਜੂ ਜਵਾਕ ਦਾ।
ਕਿੰਨੇ ਸਾਲ ਦਾ?
ਅਜੇ ਤਾਂ ਛੋਟਾ ਹੀ ਹੋਣਾ, ਮਨ 3-4 ਸਾਲ ਦਾ ਹੀ।
ਕੋਈ ਨਹੀਂ।
ਅੱਗੇ ਲਾਲ ਨੂੰ ਵੀ ਮੈਂ ਧਿਆਨ ਚ ਲਿਆਂਦਾ, ਪੁੱਛ ਲਓ।
ਹਾਂ, ਪਤਾ ਕਰ ਲਿਆ।
ਅੱਛਾ, ਦੂਜੀ ਸਾਡੀ ਬੇਨਤੀ ਹੈ ਸਾਰੇ ਨਗਰ ਦੀ ਵੀ ਸਾਡੇ ਅੱਜ ਅਸੀਂ ਤਾਂ ਹੀ ਇਕੱਠੇ ਹੋਏ ਹਾਂ, ਸਾਡੇ ਸਵੇਰੇ ਸਰਪੰਚਾਂ ਨੇ ਹੋਕਾ ਦਵਾਇਆ ਸੀ, ਸਾਡੇ ਮੋਗਾ ਲੱਗਿਆ ਸੀ ਪਿੱਛੇ, ਤੁਹਾਨੂੰ ਪਤਾ ਹੀ ਹੈ। ਮੋਗਾ ਲੱਗ ਗਿਆ, ਕਿਉਂ ਡਿਜ਼ਾਈਨ ਉਹਦੀ ਬਣ ਕੇ ਕੋਈ ਉਹ ਮੋਗਾ ਸਾਲ ਹੋ ਗਿਆ ਜੀ ਸਾਡੇ, ਯਾਨੀ ਕਿ ਕਹਿਣ ਦਾ ਮਤਲਬ ਮੋਗੇ ਨੂੰ ਉਹਦੀ ਉੱਥੋਂ ਪਾਸ ਹੁੰਦੇ।
ਪਾਈਪ ਪਵਾਈ ਸੀ ਜਿਹੜੀ?
ਨਹੀਂ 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 ਨਹੀਂ, ਜਿਹੜੀ ਸਾਡੀ ਗਦਾਰਾ ਮਾਈਨਰਾ ਆਉਂਦੀ ਆ, ਰਣ ਸਿੰਘ ਨੇ ਮੋਗਾ ਲਵਾਇਆ, ਦੋ ਇੱਕ ਤੋਂ ਦੋ ਕਰਵਾਏ।
ਉੱਥੋਂ ਇੱਕ ਪਾਈਪ ਵੀ ਪਵਾਈ ਸੀ ਸ਼ਾਇਦ।
ਉਹ ਪਾਈਪ ਆ ਜੀ, ਉਹ ਕੱਸੀ ਨਹੀਂ ਸਾਡੀ ਟੇਲ ਤੋਂ ਹੈ, ਯਾਨੀ ਰਣ ਸਿੰਘ ਵਾਲੇ ਨੇ ਮੋਗਾ ਪਾਸ ਕਰਵਾਇਆ ਸੀ ਜੀ ਇਹਨਾਂ ਦਾ, ਉਸ ਇੱਧਰ ਆ ਜਾਂਦਾ ਰਕਬਾ ਝੱਖੜ ਵਾਲੇ ਨਾਲ, ਝੱਖੜ ਵਾਲੇ ਦਾ ਰਕਬਾ ਉੱਧਰ ਪੈ ਗਿਆ, ਉਹਨਾਂ ਦੋ ਮੋਗੇ ਕਰਾ ਲਏ ਇੱਕ ਜਾਇਜ਼ ਆ, ਕੋਈ ਗੱਲ ਨਹੀਂ ਜੀ, ਜੇ ਉਸੇ ਮੋਗੇ ਦਾ ਪਾਣੀ ਆ, ਦੋਨੋਂ ਵੰਡ ਕੇ ਹੀ ਮਿਲਣਾ ਨਾ। ਪਾਣੀ ਤਾਂ ਉਨਾ ਹੀ ਮਿਲਣਾ ਨਾ, ਭਲਾ ਚਾਰ ਲਵਾ ਲਈਏ ਸੀ, ਪਾਣੀ ਤਾਂ ਸਾਨੂੰ ਉਹਨਾਂ ਹੱਕ ਹੀ ਮਿਲੂ। ਅੱਛਾ, ਉਹਨਾਂ ਨੇ ਕੀ ਕੀਤਾ ਜੀ, 5 ਇੰਚੀ ਥੱਲੇ ਉੱਚਾ ਲਵਾਇਆ ਸੀਗਾ ਫਰਸ਼ ਨਾਲ। ਉਹਨਾਂ ਨੇ 2 ਮਹੀਨਿਆਂ ਬਾਅਦ ਜਦੋਂ ਪਾਣੀ ਨਾ ਘੱਟ ਪੈਂਦਾ ਕਹਿੰਦੇ ਸਾਡੇ, ਉਹਨਾਂ ਨੇ ਆਪਦੀ ਮਰਜ਼ੀ ਨਾਲ ਮੋਗਾ ਪੱਟ ਕੇ ਥੱਲੇ ਬੈੱਡ ਦੇ ਨਾਲ ਲਾਤਾ, ਅੱਜ ਵੀ ਜਾ ਕੇ ਦੇਖੋ। ਹੁਣ ਉਹਨਾਂ ਨੇ ਕਹਿਣ ਦਾ ਮਤਲਬ ਆ, ਅੱਜ ਇਹਨਾਂ ਨੇ ਵੀ ਦਰਖਾਸਤਾਂ ਪਾਈਆਂ ਹੋਣੀਆਂ ਆ। ਲਵਪ੍ਰੀਤ ਨੇ ਦੱਸਿਆ ਵੀ MLA ਸਾਡੇ ਤੇ ਆਂਦੇ ਵੀ ਤੁਸੀਂ ਦਰਖਾਸਤਾਂ ਵਾਪਸ ਲਓ। ਕਿਹਾ ਤੁਸੀਂ ਇਹਨਾਂ ਨੂੰ? ਦੇਖੋ ਜੀ, ਦਰਖਾਸਤਾਂ ਸਾਡੀ ਮਜਬੂਰੀ ਬਣੀ ਤਾਂ ਹੀ ਪਾਈਆਂ ਨੇ।
ਮੈਂ ਦਰਖਾਸਤ ਇਸ ਕਰਕੇ ਕਿਹਾ ਸੀਗਾ ਵਾਪਸ ਲੈਣ ਨੂੰ ਵੀ ਇਹ ਐਵੇਂ ਮਤਲਬ ਪਿੰਡਾਂ ਵਾਲਾ ਮਸਲਾ ਨਾ ਬਣਾਓ, ਆਪਾਂ ਬਹਿ ਕੇ ਉਹਨਾਂ ਨੂੰ
ਨਹੀਂ, ਬਹਿ ਕੇ ਵੇਖੋ ਜੀ, ਅਸੀਂ ਪਿੰਡਾਂ ਵਾਲੇ ਅਸਲੀ ਪੁੱਛੋ ਨਾ, ਸਾਡਾ ਇਕੱਠ ਅੱਜ ਪਾਣੀ ਪਿੱਛੇ ਹੋਇਆ।
ਮੈਂ ਅੱਜ ਅੱਜ ਵੀ ਮੈਂ ਮੈਂ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਸਵੇਰੇ ਇਤੋਂ ਬਾਹਲੇ ਲੋਕ ਸੀ ਇੱਥੇ।
ਮੈਂ ਇਹ ਕਹਿੰਦਾ ਆਪਾਂ ਕੱਲ ਨੂੰ ਸਾਰਿਆਂ ਨੂੰ 1 ਵਜੇ ਬੁਲਾ ਲੈਂਦੇ ਹਾਂ, ਨਾਲੇ ਅਫਸਰਾਂ ਨੂੰ ਸੱਦ ਲੈਂਦੇ ਹਾਂ ਉੱਥੇ, ਜਿਵੇਂ ਜਿਹਦਾ ਲੋਕ ਜਿਹੜਾ ਸਹੀ ਹੋਇਆ ਉੱਥੇ ਉਹ ਆਪਾਂ।
ਅੱਛਾ, ਸਾਡੀ ਗੱਲ ਸੁਣ ਲਓ, ਮੋਗਾ ਪਾਸ ਹੋ ਕੇ ਲੱਗਿਆ, ਚੱਲਿਆ ਵੀ 6 ਮਹੀਨੇ ਵੀ ਤਾਂ 5-6 ਮਹੀਨੇ ਲੱਗੇ ਨੂੰ ਹੋ ਗਏ ਹੋਣੇ ਆ। ਅੱਛਾ ਜੀ, ਸਾਰਾ ਕੁਝ ਲੱਗਿਆ, ਉਹਨਾਂ ਨੇ ਆਪ ਦੀ ਮਰਜ਼ੀ ਨਾਲ ਪੱਟ ਕੇ ਨੀਵਾਂ ਕਰਤਾ। ਪਹਿਲਾਂ ਤਾਂ ਉਹਦੀ ਕਾਰਵਾਈ ਨਹੀਂ ਬਣਦੀ ਜਿਹੜਾ ਮੋਗਾ ਆਪਦੀ ਮਰਜ਼ੀ ਨਾਲ ਪੱਟਦਾ ਪਿੰਡ।
ਪੱਟ ਕੇ ਉਹਨਾਂ ਨੇ ਆਪ ਲਾਇਆ?
ਆਪ ਲਾਇਆ ਜੀ।
ਨਹੀਂ, ਉਹ ਤਾਂ
ਇਹ ਪ੍ਰਸ਼ਾਸਨ ਤੋਂ ਆਪਦੇ ਵੀ ਅਸੀਂ ਲਵਾ ਕੇ ਆਏ ਆ।
ਚਲੋ ਜੋ ਵੀ ਹੈ, ਆਪਾਂ ਉਹਨਾਂ ਨੂੰ ਕੱਲ ਨੂੰ 1 ਵਜੇ ਤੋਂ ਬਾਅਦ ਸਾਰਿਆਂ ਨੂੰ ਟਾਈਮ ਦੇ ਦਿੰਦੇ ਹਾਂ, ਕਿ ਤੁਸੀਂ ਵੀ ਆ ਜਾਓ ਤੇ ਉੱਥੇ ਆਪਾਂ ਜਿਹੜਾ ਵੀ ਹੋਇਆ।
ਅੱਛਾ, ਦੂਜੀ ਗੱਲ ਇਹ ਹੈ ਜੀ, ਮੋਗਾ ਅੱਜ ਜੇਈ ਨਾਲ ਮੈਂ ਵੀ ਗੱਲ ਕੀਤੀ ਹੈ ਲਵਪ੍ਰੀਤ ਕੋਲ ਸੀ ਇੱਥੇ। ਜੇਈ ਸਾਹਿਬ ਮੈਨੂੰ ਕਹਿੰਦੇ ਜੀ ਮੋਗਾ ਤਿਆਰ ਹੈ, ਮੋਗਾ ਅਸੀਂ ਲਾ ਕੇ ਜਾਵਾਂਗੇ। MLA ਸਾਹਿਬ ਮੋਗਾ ਉਹ ਲਾਜ਼ਮੀ ਛੇੜਖਾਨੀ, ਮੋਗਾ ਵੱਡਾ ਹੋਊਗਾ, ਅਸੀਂ ਉਹ ਲੱਗਣ ਨਹੀਂ ਦੇਣਾ।
ਮੋਗਾ ਕਿਵੇਂ ਲੱਗ ਜਾਵਾਂ?
ਦੁਬਾਰਾ ਆਂਦੇ ਸਾਡੇ ਹੋਰ ਤਿਆਰ ਕੀਤੇ ਪਏ ਆ ਮੋਗੇ, ਉਹ ਛੋਟਾ ਲੱਗ ਗਿਆ ਸੀ ਪਹਿਲਾਂ। ਅੱਛਾ। ਵੀ ਪਹਿਲਾਂ ਕਿਤੇ ਛੋਟਾ ਲੱਗ ਗਿਆ, ਹੁਣ ਵੱਡਾ ਲਾਉਣਾ। ਵੀ ਪਹਿਲਾਂ ਤਾਂ ਉਹਨੇ ਮਰਜ਼ੀ ਨਾਲ ਪੱਟ ਕੇ ਨੀਵਾਂ ਕਰਤਾ, ਹੁਣ ਮਰਜ਼ੀ ਨਹੀਂ ਪੱਟ ਕੇ ਤੁਸੀਂ ਲੈ ਆਉਣੇ ਆ, ਸਾਨੂੰ ਇਹ ਕਿਵੇਂ ਮਜਬੂਰੀ ਹੋ?
ਕਿਹੜਾ ਕੰਮ ਆ ਪ੍ਰਧਾਨ ਜੀ?
ਨਹੀਂ ਜੀ, ਉਹੋ ਹੀ ਦੇਖੋ, ਜਿੱਥੇ ਲੱਗੇ ਆ ਉੱਥੇ ਹੀ ਮੋਗਾ ਨੂੰ ਲਾ ਦਿਓ, 5 ਇੰਚੀ ਚੱਕ ਕੇ ਲਾ ਦਿਓ।
ਦੇਖੋ, ਆਏਂ ਨਹੀਂ ਹੁੰਦਾ, ਜਿਵੇਂ ਮੈਂ ਕਹਿੰਦਾ ਵੀ ਆਏਂ ਕਰਦੇ ਆ, ਉਵੇਂ ਨਹੀਂ। ਆਪਾਂ ਉੱਥੇ ਗੱਲ ਕਰਾਂਗੇ, ਤੁਸੀਂ ਉੱਥੇ ਦੱਸਿਓ ਉਹਨਾਂ ਨੂੰ, ਮੈਨੂੰ ਵੀ ਨਹੀਂ ਸਹੀ ਪਤਾ ਗੱਲ।
ਪਰ ਸਾਡੀ ਤਾਂ ਇੱਕ ਬੇਨਤੀ ਆ ਵੀ ਸਾਡੀ ਮਜਬੂਰੀ ਨਾ ਬਣਾਇਓ। ਤੁਸੀਂ ਸਾਨੂੰ ਤਾਂ ਸਾਡੇ ਇਹਨਾਂ ਨੂੰ ਇਹ ਵੀ ਕਹਿਤਾ, ਉਹ ਕਹਿੰਦੇ ਵੀ ਨਹੀਂ ਭਾਈ ਪ੍ਰਸ਼ਾਸਨ ਦੀ ਮਦਦ ਨਾਲ ਲਾਵਾਂਗੇ, ਇੱਥੋਂ ਤੱਕ ਗੱਲ ਕਹਿਤੀ ਉਹਨਾਂ ਨੇ।
ਕੀ ਪ੍ਰਸ਼ਾਸਨ ਦੀ ਮਦਦ ਨਾਲ?
ਮੋਗਾ ਵੀ ਜੇ ਲੱਗਣ ਨਾ ਦਿਓਗੇ ਤਾਂ ਆ ਪੰਚਾਇਤਾਂ ਲੱਗਿਆ ਜੀ, ਪੱਟਤਾ ਉਹਨੇ ਆਪਦੀ ਮਰਜ਼ੀ ਨਾਲ ਪੱਟਤਾ।
ਲੱਗਿਆ ਨਹੀਂ ਉੱਥੇ?
ਸਾਡਾ ਤਾਂ
ਅਸੀਂ ਲੈਂਦੇ ਸੱਦ ਕੇ, ਹੁਣ ਮੈਨੂੰ ਇਹ ਨਹੀਂ ਪਤਾਗਾ, ਮੈਂ ਇਹਨੂੰ ਕਹੀ ਜਾਂਦਾ ਵੀ ਮੈਨੂੰ ਤਾਂ ਇੰਨਾ ਕੀ ਪਤਾ ਸੀ ਵੀ ਇਹ ਦਰਖਾਸਤ ਤੋਂ ਦਰਖਾਸਤ ਹੀ ਹੋਇਆ ਤੇ ਮੈਂ ਉਹ ਕਿਹਾ ਸੀਗਾ ਵੀ ਐਵੇਂ ਲੜੋ ਨਾ ਆਪਸ 'ਚ। ਉਹਨਾਂ ਨੂੰ ਉੱਥੇ ਬੁਲਾ
ਉਹਨਾਂ ਨੇ ਮੋਗਾ ਪੱਟਿਆ ਤਾਂ ਦਰਖਾਸਤਾਂ ਦਿੱਤੀਆਂ।
ਤੇ ਆਪਾਂ ਬੁਲਾ ਲੈਂਦੇ ਉਹਨਾਂ ਨੂੰ।
ਆਪਦੀ ਮਰਜ਼ੀ ਨਾਲ ਪੱਟਿਆ ਉਹਨਾਂ ਨੇ।
ਮੈਂ ਕਿਹਾ ਪ੍ਰਧਾਨ ਜੀ ਹੁਣ ਬੁਲਾਇਆ ਹੀ ਹੱਲ ਹੋਊਗਾ।
ਬਸ ਉਹਨੂੰ ਦੱਸਤਾ ਵੀ ਸਾਡੀ ਮਜਬੂਰੀ ਨਾ ਬਣਾਇਓ। ਮੋਗਾ ਜੇ ਉਹ ਵੱਡਾ ਛੋਟਾ ਲਿਆਉਣਗੇ, ਸਾਨੂੰ ਪ੍ਰਸ਼ਾਸਨ ਸਭ ਰਲਿਆ ਉਹਨਾਂ ਨਾਲ, ਰਲ ਕੇ ਬਣਵਾਇਆ ਉਹਨਾਂ ਨੇ।
ਮਜਬੂਰੀ ਨਾਲ ਵੇਖ,
ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਮੋਗਾ ਲਾਉਣਾ ਵੀ ਸਾਡੇ ਤੋਂ ਪੁੱਛ ਕੇ ਲਾਉਣਾ।
ਨਹੀਂ, ਉਹ ਤਾਂ ਕਹਿ ਹੀ ਦਿੱਤਾ ਜੀ ਇਹਨੂੰ। ਦੇਖੋ ਪਿੰਡ ਦੀ ਗਏ ਹਜੇ ਜੀ ਮੋਗਾ ਨਾ ਲੱਗੇ, ਪਤਾ ਹੋਵੇ ਬਾਕੀ ਉਹ ਨਹੀਂ ਮੋਗਾ
ਜਿਹੜਾ ਸਰਕਾਰੀ ਕੰਮ ਆ ਨਾ ਪ੍ਰਧਾਨ ਜੀ, ਉਹ ਉਹਨਾਂ ਨੇ ਆਪ ਦੀ ਮਰਜ਼ੀ ਨਾਲ ਕਰਨਾ। ਜਿਹੜੀ ਤੁਹਾਡੀ ਗੱਲ ਆ, ਉਹਨਾਂ ਨੂੰ ਆਪਾਂ ਕਵਾਂਗੇ ਜਿੱਥੇ ਕੋਈ ਗਲਤੀ ਹੋਈ ਉਹ ਨੋਟ ਕਰਾ ਦਾਂਗੇ।
ਵੇਖੋ ਜੀ, ਇੱਕ MLA ਸਾਹਿਬ, ਇੱਕ ਵੇਖੋ।
ਮੈਂ ਵੀ ਸਿੱਧਾ ਕਹਿ
ਨਹੀਂ, ਜੇ ਮੋਗਾ ਲੱਗਣ ਦੇ ਵਿੱਚ ਸਾਲ ਲੱਗ ਸਕਦਾ ਪਾਸ ਹੋਣ 'ਚ, ਤੇ 10-20 ਦਿਨਾਂ 'ਚ, ਮਹੀਨੇ 'ਚ ਉਹ ਕਿਵੇਂ ਵੱਡਾ ਉਹਦਾ ਡਿਜ਼ਾਈਨ ਬਣ ਕੇ ਆ ਗਿਆ ਵੀ ਹੁਣ ਉਹ ਹੋਰ ਆ ਗਿਆ ਬਣ ਕੇ?
ਯਾਰ, ਮੈਨੂੰ ਤਾਂ ਕਿਸੇ ਗੱਲ ਬਾਰੇ ਪਤਾ ਹੀ ਨਹੀਂ, ਹੁਣ ਉਹ ਪੁੱਛਿਆ ਤਾਂ ਹੀ ਪਤਾ ਲੱਗੇਗਾ।
ਚਲੋ ਕੁਛ ਪੁੱਛ ਲਓ ਜੀ।
ਕੋਈ ਜ਼ਬਾਨ ਦੇ ਦਾ ਕੋਈ ਗੱਲ ਨਹੀਂ।
ਤੁਸੀਂ ਉਹਨਾਂ ਨੂੰ ਫੋਨ ਕਰੋ, ਅਫਸਰਾਂ ਨੂੰ ਸੱਦਿਓ।
ਤੁਸੀਂ ਉੱਥੇ, ਮੈਂ ਜਾਂ ਤਾਂ ਮੈਂ ਆ ਜਾਊਂਗਾ ਇੱਥੇ, ਜਾਂ ਤੁਹਾਨੂੰ ਫੋਨ ਕਰ ਦੂੰਗਾ ਇਹਨਾਂ ਨੂੰ, ਤੁਸੀਂ ਆ ਜਾਓ, ਉਹਨਾਂ ਨਾਲ ਗੱਲ ਕਰ ਲਾਂਗੇ। ਐਵੇਂ ਮੈਂ ਕਹੀ ਜਾਵਾਂ ਵੀ ਫਲਾਨੇ ਦਾ ਕੀਤਾ ਜਾਂ ਤਕਵਾਨ।
ਟਾਈਮ ਦਿਓ ਕੱਲ੍ਹ ਦਾ ਜੀ।
ਮੈਂ ਕਹੀ ਤਾਂ ਜਾਂਦਾ, ਕੱਲ ਨੂੰ ਮੈਂ ਫੋਨ ਕਰ ਦਿੰਦਾ ਤੁਹਾਨੂੰ। ਪਹਿਲਾਂ ਸਕੂਲਾਂ ਦੇ ਪ੍ਰੋਗਰਾਮ ਹੁੰਦੇ, ਉਦੋਂ
ਚਲੋ ਉਹਨਾਂ ਨੇ ਕੱਲ ਨੂੰ ਲਾਉਣ ਆਉਣਾ ਹੈ।
ਨਹੀਂ ਲਾਉਂਦੇ, ਕਹਿ ਦਿੰਦਾ।
ਠੀਕ ਹੈ ਨਾ?
ਕਹਿ ਦਿੰਦਾ।
ਹਾਂ, ਉਹਨਾਂ ਨੂੰ ਆਖ ਵੀ ਐ ਮੋਗਾ ਨਾ ਲਾਇਓ।
ਮੈਂ ਕਹਿ ਮੈਂ ਕਹਿ ਦਿੰਦਾ, ਕੁਛ ਨਹੀਂ ਹੁੰਦਾ।
ਉਹਦੀ ਬੈਠ ਕੇ ਗੱਲ ਕਰਕੇ ਜੀ। ਸਾਡਾ ਨਾ MLA ਸਾਹਿਬ 35 ਸਾਲ ਤੱਕ ਖਾ ਕੇ ਪਾਣੀ ਲਗਾਇਆ, 35 ਸਾਲ ਤੱਕ।